ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ। ਸਾਰੀਆਂ ਵੀਡੀਓ ਸੁਣਦੇ ਆ, ਨਵੀਆਂ ਤੋਂ ਨਵੀਆਂ ਜਾਣਕਾਰੀਆਂ ਸੁਣਦੇ ਆ, ਹਨਾ, ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਅੱਜ ਦੀ ਜਾਣਕਾਰੀ ਸਾਡੀਆਂ Ladies ਵਾਸਤੇ ਆ, ਔਰਤਾਂ ਵਾਸਤੇ ਆ। ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖਦੇ ਆ Ladies ਦੇ ਵਿੱਚ ਵਾਈਟ ਡਿਸਚਾਰਜ, ਜਿਹਨੂੰ ਪੰਜਾਬੀ 'ਚ ਆਪਾਂ ਲਕੋਰੀਆ ਵੀ ਕਹਿ ਦਿੰਦੇ ਆ, ਪਾਣੀ ਪੈਣਾ ਕਹਿ ਦਿੰਦੇ ਆ, ਬਹੁਤ ਜ਼ਿਆਦਾ ਸਮੱਸਿਆ। ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਇਦਾਂ ਦੀ ਕਿਸੇ ਨੂੰ ਸਮੱਸਿਆ ਹੈ ਤਾਂ ਇਹ ਆਪਣੀ ਆਪ ਦੀ ਘਰ ਦੀ ਤਿਆਰ ਕੀਤੀ ਆਯੁਰਵੈਦਿਕ ਦਵਾਈ ਆ, 0% ਸਾਈਡ ਇਫੈਕਟ, 101% ਗਾਰੰਟੀ ਨਾਲ ਰਿਜ਼ਲਟ। ਇਹ 10 ਦਿਨ ਦੀ ਦਵਾਈ ਆ, 10 ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲ ਜੂਗਾ। ਜਿਹੜਾ ਦਵਾਈ ਦਾ ਸੇਵਨ ਕਰਨਾ, 3 ਤੋਂ 4 ਮਹੀਨੇ ਸੇਵਨ ਕਰਨਾ। ਜੇ ਕਿਸੇ ਨੂੰ ਇਦਾਂ ਦੀ ਲਕੋਰੀਆ ਦੀ, ਵਾਈਟ ਡਿਸਚਾਰਜ ਦੀ ਜੇ ਸਮੱਸਿਆ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਕਰੀਨ ਤੇ ਨੰਬਰ ਚੱਲ ਰਿਹਾ 77101 07174, 77101 07174। ਦੂਜਾ ਨੰਬਰ ਵੀ ਹੈਗਾ 9465407174। ਸਾਡੇ ਨਾਲ ਸੰਪਰਕ ਕਰਕੇ ਆਨਲਾਈਨ ਵੀ ਦਵਾਈ ਮੰਗਾ ਸਕਦੇ ਆ, ਆ ਕੇ ਵੀ ਲਿਜਾ ਸਕਦੇ ਆ। ਸੰਪਰਕ ਕਰਕੇ ਪੁੱਛ ਸਕਦੇ ਆ ਕਿੱਥੋਂ ਦਵਾਈ ਲੈ ਕੇ ਜਾਣੀ ਆ। ਧੰਨਵਾਦ ਜੀ।